ਚਿਰ ਤੋਂ ਅੜਿਆ ਸੀ ਕੰਮ ਤੇ ਮੇਰਾ ਨਹੀਂ ਧਿਆਨ ਸਾਰਾ ਇਹਦੇ ਤੇ।
ਇੱਕ ਮਿੰਟ ਰੁਕ ਪਿੱਛੇ।
ਚਲੋ ਕਿੱਥੇ ਜਾ ਕੇ ਜ਼ਮੀਨ ਲੱਭਣ।
ਇੱਧਰ ਦੇ ਦਿਓ। ਇਹ ਭਾਜੀ ਤੁਹਾਡੀ ਮਤਲਬ ਫਿਰ ਵੀ ਲੱਭ ਲਈਏ ਜ਼ਮੀਨ, ਇਹ ਅੱਜ ਤੱਕ ਇੰਨੇ ਮੰਤਰੀ ਆਏ।
ਜੰਡਿਆਲੇ ਦੀ ਬਹੁਤ ਵੱਡੀ ਸਮੱਸਿਆ ਜੀ।
ਤੁਸੀਂ ਹੱਲ ਕਰਾ ਲਈ ਤੇ ਅੱਜ ਤੱਕ ਹੋਈ ਨਹੀਂ।
ਹਾਂਜੀ ਜਸਪਾਲ।
ਰਾਣਾ ਮੈਨੂੰ ਪਤਾ ਨਹੀਂ ਮੇਰਾ।
ਸਾਹਮਣੇ ਆਉਣਾ ਕਿੰਨਾ ਲੱਗੇ? ਹਾਂ, ਸਾਹਮਣੇ। ਆਰਾਮ ਨਾਲ, ਆਰਾਮ ਨਾਲ।
ਨਹੀਂ ਤਾਂ ਖੁੱਲਾ ਕਰ ਲੈ।
ਭਾਈ ਭਾਈ ਪਿੱਛੇ।
ਥੋੜਾ ਪਿੱਛੇ ਆ ਜਾਓ, ਪਰ ਦਾਇਰਾ ਬਣਾ ਲਓ।
ਮੇਰੇ ਲੰਘ ਲੈਂਦੇ।
ਹਾਂਜੀ।
ਪਹਿਲਾਂ ਇੱਕ ਮਿੰਟ ਅੱਗੇ ਜਾ ਲੈਣ ਦਿਓ।
ਭਾਈ ਰੋਜ਼।
ਇੱਕ ਮਿੰਟ।
ਮਾਤਾ ਜੀ ਆਓ।
ਇੱਕ ਮਿੰਟ, ਮਾਤਾ ਜੀ ਨੂੰ ਜਾ ਲੈਣ ਦਿਓ। ਇੱਧਰ ਆਓ।
ਆਓ ਜੀ, ਮਾਤਾ ਜੀ ਆਓ। ਭਾਜੀ ਆ ਵੇਖੋ।
ਹਾਂਜੀ, ਹਾਂਜੀ। ਕੈਮਰਾ ਪਿੱਛੇ ਰੱਖੀ, ਹੱਥ ਪਿੱਛੇ ਰਖਾਈ।
ਥੋੜਾ ਪਿੱਛੇ ਪਿੱਛੇ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਫੋਟੋ ਤੇ ਯਾਰ ਨੇ।
ਥੋੜਾ ਪਿੱਛੇ ਪਿੱਛੇ ਪਿੱਛੇ।
ਆ ਲਓ, ਲਓ। ਓਕੇ ਜੀ।
ਥੋੜਾ ਪਿੱਛੇ ਆਓ ਜੀ, ਪਿੱਛੇ ਪਿੱਛੇ ਸਾਰਾ। ਥੋੜਾ ਪਿੱਛੇ ਆ ਜਾਓ ਸਾਰਾ, ਗਰੁੱਪ ਖੋਲੋ।
ਭਾਜੀ ਇੱਧਰ ਬੋਰਡ ਦੀ ਲੈ ਲਾ, ਬੋਰਡ ਦੀ।
ਨੀਚੇ ਕਰੇ ਮੋਬਾਈਲ ਜੀ। ਫੋਟੋ ਕਰ ਲਈ ਪਿੱਛੇ ਕਰਕੇ।
ਕੈਮਰਾ ਪਿੱਛੇ ਕਰ।
ਪਿੱਛੇ ਕਰਕੇ ਫੋਟੋ ਕਰ ਲਈ ਇੱਕ ਵਾਰ। ਥੋੜਾ ਪਿੱਛੇ ਆ ਜਾਓ।
ਵੀਰ ਜੀ, ਪਰੇ ਹੋ ਜਾਓ ਤੁਸੀਂ ਸਰ ਮਾੜਾ ਜਿਹਾ।
ਭਾਜੀ, ਆਂਟੀ ਨੂੰ ਅੱਗੇ ਜਾਣਾ।
ਮਾੜਾ ਸਾਈਡ ਤੇ।
ਭਾਈ ਬਸ ਥੋੜਾ।
ਸਰ, ਮੋਬਾਈਲ ਨੀਚੇ ਕਰਿਓ ਜੀ।
ਆਪਾਂ ਲੈਨੇ ਬਾਅਦ
ਦੇਖਿਓ, ਦੇਖਿਓ, ਦੇਖਿਓ।
ਬਾਕੀ ਸਾਰੇ ਪਿੱਛੇ ਹੋ ਜਾਓ ਵੀਰ ਮੇਰੇ।
ਥੋੜਾ
ਕਿੱਥੇ ਨੇ ਸੀਵਰੇਜ ਬੋਰਡ ਵਾਲੇ?
ਸੀਵਰੇਜ ਬੋਰਡ ਵਾਲੇ ਜੀ।
ਕਰ ਲਓ, ਬਾਈਟ ਕਰ ਲਓ ਬਾਕੀ ਸਾਰੇ। ਦੋ ਦੋ ਤਾਂ ਕਰ ਲਓ, ਬਾਕੀ ਲਾ ਲਓ। ਡਾਕਟਰ ਸਾਹਿਬ, ਅੱਛਾ, ਸਿਕੰਦਰ ਕਰ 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 ਲਾਓ ਅੱਗੇ ਕਰ।
ਕਰੇਗਾ। ਕਰਨੀ। ਆ ਲਓ, ਮੈਂ ਕਰਦਾ ਨਾਲ। ਹਾਂਜੀ।
ਕਰ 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 ਨਾਲ।
ਥੋੜੀ ਖੋਲ ਦਈਏ।
ਅਸ਼ਵਨੀ ਭਾਜੀ, ਆਇਓ ਨਾਲ। ਇਹ ਬਣਾ ਦਿਓ।
ਥੋੜੀ ਖੋਲ ਲਓ ਯਾਰ, ਥੋੜਾ ਜਿਹਾ।
ਐਕਸੀਅਨ ਸਾਹਿਬ, ਸਰ, ਥੋੜੀ ਪਲੀਜ਼ ਤੁਸੀਂ
ਇੱਧਰ ਠੀਕ ਹੈ ਲੋਕੇਸ਼ਨ ਤੇ।
ਅੱਗੇ ਆ ਜਾ ਯਾਰ ਤੂੰ ਵੀ।
ਹੈਲੋ।
ਲਓ, ਮੈਂ ਆਈਡੀ ਇੱਕ ਮਿੰਟ।
ਵਿੱਧ ਕਰਨੀ ਜੀ, ਵਿੱਧ।
ਸਾਡਾ ਰਹਿ ਜਾਂਦਾ ਮੇਰਾ ਯਾਰ।
ਇੱਕ ਮਿੰਟ ਰੁਕੋ, ਰੁਕੋ।
ਹਾਂ, ਠੀਕ ਹੈ।
ਇੱਕ ਮਿੰਟ, ਅਸ਼ਵਨੀ ਸਾਹਿਬ, ਰੁਕ ਜਾਓ ਇੱਕ ਮਿੰਟ।
ਲਓ ਜੀ, ਲਓ ਲਓ ਸਰ, ਲਓ।
ਕਰ ਲਓ ਮਾਤਾ ਜੀ। ਜਦੋਂ ਤੇ ਰੋਲ ਕਰੋਗੇ ਆਪਾਂ ਓਕੇ ਕਰਨੀ ਫਿਰ। ਹਾਂਜੀ, ਰੋਲ।
ਰੋਲ ਜੀ। ਹਾਂਜੀ ਸਰ, ਅੱਜ ਦਾ ਜਿਹੜਾ ਉਦਘਾਟਨ ਕਰ ਰਹੇ, ਇਹਦੇ ਬਾਰੇ ਜਾਣਕਾਰੀ ਦੇਣਾ ਸਰ।
ਅੱਜ ਅਸੀਂ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਉਦਘਾਟਨ ਕੀਤਾ। ਇਹ ਬੜੇ ਲੰਬੇ ਸਮੇਂ ਤੋਂ ਜੰਡਿਆਲਾ ਗੁਰੂ ਸ਼ਹਿਰ ਦੀ ਤਰਾਸਦੀ ਕਹਿ ਲਓ ਜਾਂ ਮੁਸ਼ਕਲ ਕਹਿ ਲਓ, ਇਹ STP ਦੀ ਲੋੜ ਸੀਗੀ, ਪਰ ਬਣਾ ਨਹੀਂ ਪਾਏ ਸੀ। ਇਹ ਨਗਰ ਕੌਂਸਲ ਜੰਡਿਆਲਾ ਗੁਰੂ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਅਸੀਂ 2 ਏਕੜ ਜ਼ਮੀਨ ਜਿਹੜੀ ਆ ਉਹ ਖਰੀਦੀ ਆ ਔਰ ਇੱਧਰ ਆ ਗ੍ਰੇਸ ਪਬਲਿਕ ਸਕੂਲ ਦੇ ਸਾਹਮਣੇ ਇੱਧਰ, ਕਿਉਂਕਿ ਨਿਵਾਨ ਇੱਧਰਲੇ ਪਾਸੇ ਸੀਗਾ, ਸੀਵਰੇਜ ਦਾ ਪਾਣੀ ਜਿਹੜਾ ਇੱਧਰ ਹੀ ਟਰੀਟ ਹੋ ਸਕਦਾ ਸੀਗਾ। ਸੋ ਇਹਨੂੰ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਆ ਔਰ ਇਹਦੇ ਤੇ 25 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਆ ਔਰ 18 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਕੰਪਲੀਟ ਕਰਾਂਗੇ। ਨਾਲ ਦੇ ਨਾਲ ਇਹ ਆ ਕਿ ਅੱਜ ਜਿਹੜੀ ਸ਼ਹਿਰ ਦੀ ਕਪੈਸਿਟੀ ਆ ਉਹ ਲਗਭਗ 3 3.5 MLD ਹੈ ਅੱਜ। ਸੋ ਅਸੀਂ ਆਉਣ ਵਾਲੇ 20-25 ਸਾਲ ਹੋਰ ਐਡਵਾਂਸ ਦੇ ਵਿੱਚ ਸੋਚਦਿਆਂ ਹੋਇਆਂ ਇਹਨੂੰ 6 MLD ਦਾ ਬਣਾਇਆ। ਜਿਵੇਂ ਜਿਵੇਂ ਵੀ ਅਗਾਂਹ ਸੀਵਰੇਜ ਜਾਂ ਹੋਰ ਨਵੀਆਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਜੰਡਿਆਲਾ ਸ਼ਹਿਰ ਐਕਸਪੈਂਡ ਹੋ ਰਿਹਾ, ਉੱਥੇ ਵੀ ਜਿਹੜਾ ਸੀਵਰੇਜ ਪਏਗਾ ਉਹਦਾ ਵੀ ਪਾਣੀ ਇੱਥੇ ਟਰੀਟ ਹੋ ਕੇ ਇਹਦੀ ਕਪੈਸਿਟੀ ਜਿਹੜੀ ਆ ਉਹ ਆਉਣ ਵਾਲੇ ਸਾਨੂੰ ਮੇਰਾ ਖਿਆਲ 2050 ਤੱਕ ਸਾਨੂੰ ਹੋਰ ਇੱਥੇ ਜ਼ਰੂਰਤ ਜਿਹੜੀ ਆ ਉਹ ਨਹੀਂ ਪਏਗੀ। ਸੋ ਅੱਜ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਇੱਕ ਚਿਰੋਖਣੀ ਮੰਗ ਜਿਹੜੀ ਆ ਉਹ ਅੱਜ ਸਾਡੀ ਪੂਰੀ ਹੋਈ।
ਇਸ ਦੇ ਨਾਲ ਕਿਹੜੇ ਕਿਹੜੇ ਮਸਲੇ ਹੱਲ ਹੋਣਗੇ ਜੀ?
ਇਹਦੇ ਨਾਲ ਦੇਖੋ, ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਮਤਲਬ ਆ ਕਿ ਅੱਗੇ ਸੀਵਰੇਜ ਤਾਂ ਕੁਝ ਏਰੀਏ 'ਚ ਪਿਆ ਹੈ, ਪਰ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀਗਾ। ਪਾਣੀ ਕਿੱਥੇ ਜਾਣਾ ਆ, ਉਹਨੂੰ ਡਿਸਪੋਜ਼ ਆਫ ਕਿੱਥੇ ਕਰਨਾ, ਉਹ ਕੋਈ ਗੱਲ ਨਹੀਂ ਸੀਗੀ। ਹੁਣ ਅਸੀਂ ਇਹਨੂੰ ਇੱਥੇ ਲਿਆ ਕੇ, ਇਹਨੂੰ ਟਰੀਟ ਕਰਕੇ, ਸਾਫ਼ ਕਰਕੇ ਤੇ ਜਿਹੜੇ ਆਲੇ ਦੁਆਲੇ ਦੇ ਖੇਤ ਨੇ, ਉਹਨਾਂ ਨੂੰ ਪਾਣੀ ਜਿਹੜਾ ਆ ਉਹ ਮੁਹੱਈਆ ਕਰਵਾਵਾਂਗੇ। ਔਰ ਪੰਪਿੰਗ ਮਸ਼ੀਨ ਇੱਕ ਲੱਗੀ ਆ, ਉਹ ਕੋਈ ਵੀ ਜੰਡਿਆਲੇ ਦੇ ਵਿੱਚ ਸੀਵਰੇਜ ਬਲੌਕ ਹੋਣ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਅੱਗੇ ਤਾਂ ਜਦੋਂ ਬਾਰਿਸ਼ ਹੁੰਦੀ ਸੀਗੀ ਜਾਂ ਬਲੌਕ ਹੋ ਜਾਂਦੇ ਸੀਗੇ, ਪਾਣੀ ਬੈਕ ਮਾਰਦਾ ਸੀਗਾ, ਕਿਉਂਕਿ ਅਗਲੇ ਪਾਸੇ ਕਿਤੇ ਨਿਕਾਸੀ ਨਹੀਂ ਸੀਗੀ ਹੈਗੀ। ਸੋ ਚਾਹੀਦਾ ਤਾਂ ਇਹ ਸੀਗਾ ਕਿ ਪਹਿਲਾਂ ਨਿਕਾਸੀ ਦਾ ਪ੍ਰਬੰਧ ਕੀਤਾ ਜਾਂਦਾ, ਫਿਰ ਜਿਹੜੀ ਆ ਸੀਵਰੇਜ ਦੀ ਗੱਲ ਕੀਤੀ ਜਾਂਦੀ ਪਾਉਣ ਦੀ, ਪਰ ਉਲਟ ਹੋਇਆ। ਪਰ ਚਲੋ, ਵਾਹਿਗੁਰੂ ਨੇ ਦੇਰੀ ਨਾਲ ਹੀ ਸਹੀ ਸਾਡੇ ਜੰਡਿਆਲਾ ਗੁਰੂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ। ਅਸੀਂ ਅੱਜ ਇਸ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਆ ਉਹ ਇਹਨੂੰ ਉਦਘਾਟਨ ਜਿਹੜਾ ਉਹ ਕਰ ਦਿੱਤਾ।
ਜੰਡਿਆਲਾ ਗੁਰੂ ਵਿੱਚ ਜਿਸ ਤਰ੍ਹਾਂ ਅੱਧੇ ਸ਼ਹਿਰ ਵਿੱਚ ਸੀਵਰੇਜ ਪਿਆ ਵਾ ਔਰ ਅੱਧੇ ਸ਼ਹਿਰ 'ਚ ਨਹੀਂ ਪਿਆ, ਜਿਸ ਤਰ੍ਹਾਂ ਇਹਦਾ ਕੀ ਮਕਸਦ ਆ ਵੀ ਸਾਰੇ ਸ਼ਹਿਰ 'ਚ ਪਏਗਾ ਸਾਰਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੱਜ ਜਿਹੜਾ ਹੈਗਾ ਆ, ਜਿਹੜੀ ਪਾਣੀ 3, 3.5 MLD ਜਿਹੜਾ ਸਾਡਾ ਯੂਜ਼ ਹੁੰਦਾ ਹੈ, ਮਿਲੀਅਨ ਲੀਟਰ ਡੇਲੀ, ਔਰ ਆਉਣ ਵਾਲੇ 20-25 ਸਾਲ ਜਿਹੜਾ ਆ ਉਹ 6 MLD ਦਾ ਇਸੇ ਕਰਕੇ ਹੀ ਬਣਾਇਆ ਕਿ ਜਿੱਥੇ ਸੀਵਰੇਜ ਨਹੀਂ ਪਿਆ ਜੰਡਿਆਲੇ ਦੇ ਵਿੱਚ, ਕਾਫੀ ਇਲਾਕੇ ਨੇ ਜਿੱਥੇ ਨਹੀਂ ਆ, ਔਰ ਉਹਨਾਂ ਦੇ ਵਿੱਚ ਵੀ ਅਸੀਂ ਨਵੀਂ ਪ੍ਰਪੋਜ਼ਲ ਸਾਡੀ ਤਿਆਰ ਆ, ਉਹਦੇ ਵਿੱਚ ਵੀ ਅਸੀਂ ਸਾਰੇ ਸ਼ਹਿਰ ਨੂੰ ਪੂਰੇ ਨੂੰ ਕਵਰ ਕਰ ਰਹੇ ਹਾਂ ਔਰ ਉਹਦਾ ਪਾਣੀ ਵੀ ਇੱਥੇ ਟਰੀਟ ਜਿਹੜਾ ਕੀਤਾ ਜਾਊਗਾ। ਤੁਸੀਂ ਦੇਖਿਆ ਹੋਊਗਾ ਜਿਹੜਾ ਨਾਲ ਨਾਲਾ ਆ ਰਿਹਾ, ਇਹਦੇ ਵਿੱਚ ਪਾਣੀ ਆਉਂਦਾ ਸੀਗਾ। ਹੁਣ ਇਹਨੂੰ ਵੀ ਅਸੀਂ ਜਿਹੜਾ ਬਾਕੀ ਜਦੋਂ ਸੀਵਰੇਜ ਐਕਸਪੈਂਡ ਕਰਾਂਗੇ, ਉਹਨੂੰ ਵੀ ਇਹਦੇ ਨਾਲ ਉਹਦਾ ਕਨੈਕਸ਼ਨ ਕਰ ਦਾਂਗੇ ਔਰ ਇਹ ਨਾਲਾ ਜਿਹੜਾ ਹੈ, ਇਹ ਵੀ ਬੰਦ ਹੋ ਜਾਏਗਾ ਔਰ ਇਹ ਇਲਾਕੇ ਦੀ ਨੁਹਾਰ ਵੀ ਜਿਹੜੀ ਆ ਉਹ ਬਦਲ ਜੂਗੀ ਔਰ ਜੰਡਿਆਲਾ ਗੁਰੂ ਸ਼ਹਿਰ ਦੇ ਲੋਕਾਂ ਦਾ ਜੀਣਾ ਜਿਹੜਾ ਆ ਉਹ ਕਾਫੀ ਸੁਖਾਲਾ ਹੋ ਜੂਗਾ।
ਜੰਡਿਆਲਾ ਗੁਰੂ ਵਿੱਚ ਕਾਫੀ ਸੜਕਾਂ ਨਵੀਆਂ ਬਣ ਚੁੱਕੀਆਂ ਔਰ ਜਿਹੜੀਆਂ ਕੁਝ ਬਣਨ ਵਾਲੀਆਂ, ਜਿਸ ਤਰ੍ਹਾਂ ਸੀਵਰੇਜ ਜਿੱਥੇ ਨਹੀਂ ਪਿਆ ਹੈਗਾ, ਕੀ ਤੁਸੀਂ ਸੀਵਰੇਜ ਪਹਿਲਾਂ ਤਾਂ ਨਹੀਂ ਪਾਓਗੇ ਤੇ ਪਹਿਲਾਂ ਸੜਕਾਂ ਬਣਾਓਗੇ, ਕਿਸ ਤਰ੍ਹਾਂ ਕਰੋਗੇ?
ਨਹੀਂ, ਨਹੀਂ, ਉਹ ਤੇ ਦੇਖੋ ਆਪਾਂ ਪੂਰਾ ਕੰਮ ਜਿਹੜਾ ਪਲਾਨਿੰਗ ਨਾਲ ਕਰ ਰਹੇ ਹਾਂ। ਜਿੱਥੇ ਪਹਿਲਾਂ ਜਿਹੜੀ ਸੀਵਰੇਜ ਦੀ ਲੋੜ ਆ, ਉੱਥੇ ਸੀਵਰੇਜ ਪਾਵਾਂਗੇ। ਜਿੱਥੇ ਆਲਰੇਡੀ ਪੈ ਚੁੱਕਾ ਹੈ, ਉੱਥੇ ਕੋਈ ਸੜਕ ਜਾਂ ਕੋਈ ਗਲੀ ਬਣਾਉਣ ਵਾਲੀ ਗੱਲ ਆ, ਉਹ ਅਸੀਂ ਉੱਥੇ ਬਣਾ ਦਾਂਗੇ, ਕੋਈ ਪ੍ਰੋਬਲਮ ਨਹੀਂ।
ਜੰਡਿਆਲਾ ਗੁਰੂ ਸ਼ਹਿਰ ਵਿੱਚ ਤਕਰੀਬਨ ਸਾਰੇ ਕੰਮ ਹੋ ਚੁੱਕੇ ਆ, ਜਿਸ ਤਰ੍ਹਾਂ ਕਿ ਇੱਕ ਹਸਪੀਟਲ ਦੀ ਵੀ ਫੈਸਿਲਿਟੀ ਦੀ ਜ਼ਰੂਰਤ ਆ, ਉਹ ਵੱਡੇ
ਤੁਸੀਂ ਕਹਿ ਰਹੇ ਹੋ ਜੰਡਿਆਲਾ ਗੁਰੂ ਦੇ ਸਾਰੇ ਕੰਮ ਹੋ ਚੁੱਕੇ ਨੇ, ਪਰ ਨਹੀਂ ਹੋਏ ਅਜੇ। ਮੇਰੇ ਵਿਜ਼ਨ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ, ਜਿਵੇਂ ਕਿ ਇੱਕ ਮਲਟੀ ਲੈਵਲ ਪਾਰਕਿੰਗ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ। ਸੋ ਉਹਦੇ ਵਾਸਤੇ ਵੀ ਮੈਂ ਜਿਹੜਾ ਉਹ ਜੋ ਪ੍ਰੋਸੀਜਰ ਆ ਉਹਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਔਰ 19 ਕੁ ਕਰੋੜ ਰੁਪਏ ਦੀ ਲਾਗਤ ਆਉਣੀ ਆ ਉਹਦੇ ਤੇ ਮਲਟੀ ਲੈਵਲ ਪਾਰਕਿੰਗ ਬਣਾਉਣ ਵਾਸਤੇ, ਉਹ ਵੀ ਅੰਡਰ ਪ੍ਰੋਸੈਸ ਆ। ਇਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਤਹਿਸੀਲ ਕੰਪਲੈਕਸ ਆ, ਉਹ ਵੀ ਜੰਡਿਆਲੇ ਦੇ ਵਿੱਚ ਬਣਾਉਣਾ ਆ। ਖੇਲੋ ਇੰਡੀਆ ਦਾ ਇੱਕ ਪ੍ਰੋਜੈਕਟ ਲਿਆਉਣਾ ਹੈ। ਜੰਡਿਆਲੇ ਗਰਾਊਂਡ ਦਾ ਸਟੇਡੀਅਮ ਜਿਹੜਾ ਆ, ਉਹ ਆਲਮੋਸਟ ਅਸੀਂ ਉਹਦੇ ਤੇ ਵੀ ਕੰਮ ਕਰ ਰਹੇ ਆ ਔਰ 50 ਬੈੱਡਡ ਦਾ ਹਸਪੀਟਲ ਜੰਡਿਆਲਾ ਗੁਰੂ ਦੇ ਵਿੱਚ, ਉਹਦੇ ਤੇ ਵੀ ਕਾਰਵਾਈ ਜਿਹੜੀ ਆ ਉਹ ਆਰੰਭੀ ਜਾ ਰਹੀ ਹੈ।
ਨਗਰ ਨਿਗਮ ਦੀਆਂ ਚੋਣਾਂ ਵਿੱਚ ਕਿੰਨਾ ਕੁ ਜਿੱਤ ਹੋਈ?
ਸਰ, ਜੰਡਿਆਲੇ ਦਾ ਬਾਈਪਾਸ ਜਿਹੜਾ ਵਾ ਉਹ ਮਤਲਬ ਕੀ ਕਾਰਨ ਆ ਰੁਕਣ ਦੇ?
ਕਾਹਦਾ ਜੀ?
ਜਿਹੜਾ ਜੰਡਿਆਲੇ ਦਾ ਬਾਈਪਾਸ ਸੂਬੇ ਤੋਂ ਕੱਢਿਆ ਗਿਆ, ਉਹ ਇਹ ਦਿੱਕਤ ਕੰਪਲੀਟ।
ਨਹੀਂ ਜੀ, ਕੋਈ ਨਹੀਂ ਚੱਲ ਰਿਹਾ ਹੈ ਬਾਈਪਾਸ। ਥੋੜਾ ਜਿਹਾ ਫੋਰੈਸਟ ਦੀ ਹੈਗੀ ਸੀਗੀ ਸਾਡੀ ਅਪਰੂਵਲ, ਉਹ ਵੀ ਸਾਨੂੰ ਮਿਲ ਚੁੱਕੀ ਆ। ਜਲਦ ਆਪਾਂ ਉਹਨੂੰ ਬਾਈਪਾਸ ਜਿਹੜਾ ਉਹ ਚਾਲੂ ਹੋ ਜਾਣਾ।
ਨਗਰ ਨਿਗਮ ਦੀਆਂ ਚੋਣਾਂ ਦੇ।